ਸੀਆਈਏ ਟੀਮ ਵੱਲੋਂ ਇੱਕ ਹੋਰ ਵੱਡਾ ਖੁਲਾਸਾ ਕਰ ਦਿੱਤਾ ਗਿਆ ਹੈ। ਇੱਕ ਪ੍ਰੈਸ ਵਾਰਤਾ ਦੇ ਦੌਰਾਨ ਖੁਲਾਸਾ ਕੀਤਾ ਹੈ ਕਿੱਦਾਂ ਲਗਜ਼ਰੀ ਗੱਡੀਆਂ ਚੋਰੀ ਕਰਕੇ ਨੰਬਰ ਬਦਲ ਕੇ ਕਿੱਦਾਂ ਵੇਚਦੇ ਸੀ, ਕਿੱਦਾਂ ਕਰਦੇ ਸੀ ਕਾਰੋਬਾਰ। ਸੀਆਈਏ ਟੀਮ ਵੱਲੋਂ ਇੱਕ ਹੋਰ ਵੱਡਾ ਖੁਲਾਸਾ ਕਰ ਦਿੱਤਾ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਇੱਕ ਪ੍ਰੈਸ ਵਾਰਤਾ ਦੇ ਦੌਰਾਨ ਖੁਲਾਸਾ ਕੀਤਾ ਹੈ ਕਿੱਦਾਂ ਲਗਜ਼ਰੀ ਗੱਡੀਆਂ ਚੋਰੀ ਕਰਕੇ ਨੰਬਰ ਬਦਲ ਕੇ ਕਿੱਦਾਂ ਵੇਚਦੇ ਸੀ, ਕਿੱਦਾਂ ਕਰਦੇ ਸੀ ਕਾਰੋਬਾਰ, ਕਿੱਥੋਂ ਕਿੱਥੋਂ ਕੀਤੀਆਂ ਗੱਡੀਆਂ ਚੋਰੀ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਮੋਹਾਲੀ ਪੁਲਿਸ ਦੇ ਸੀਨੀਅਰ ਅਫਸਰ ਇੱਕ ਪ੍ਰੈਸ ਵਾਰਤਾ ਦੇ ਦੌਰਾਨ ਖੁਲਾਸਾ ਕੀਤਾ ਹੈ। ਤਸਵੀਰਾਂ ਦੇਖ ਸਕਦੇ ਹੋ, ਮੋਹਾਲੀ ਤੋਂ ਹੈ, ਜਿੱਥੇ ਮੋਹਾਲੀ ਟੀਮ ਦੀ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ।
ਜੀ, ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਲਗਾਤਾਰ ਵਧੀਆ ਕੰਮ ਕਰ ਰਹੀ ਹੈ ਤੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਹੈ ਤੇ ਜਿਹੜਾ ਕ੍ਰਿਮੀਨਲ ਅਨਸਰ ਹੈ, ਉਹਨਾਂ ਦੇ ਖਿਲਾਫ ਜਿਹੜੀ ਲਗਾਤਾਰ ਵਧੀਆ ਕਾਰਜਕਾਰੀ ਮੋਹਾਲੀ ਪੁਲਿਸ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਅੱਜ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜੋ ਸਾਡੀ ਸੀਆਈਏ ਟੀਮ ਵੱਲੋਂ ਇੱਕ ਇੰਟਰਸਟੇਟ ਜਿਹੜਾ ਕਾਰ ਚੋਰੀ ਤੇ ਕਾਰਾਂ ਵੇਚਣ ਵਾਲਾ, ਜਿਹੜਾ ਚੋਰੀ ਕਰਕੇ ਕਾਰਾਂ ਵੇਚਣ ਵਾਲਾ ਗਰੋਹ ਫੜਿਆ ਗਿਆ। ਇਹ ਗਰੋਹ ਦੇ ਹੁਣ ਤੱਕ ਅਸੀਂ ਜਿਹੜੇ ਪੰਜ ਦੋਸ਼ੀ ਹੈ, ਉਹ ਕਾਬੂ ਕੀਤੇ ਨੇ। ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਸੀਗੀ, ਇਹ ਦਿੱਲੀ ਐਨਸੀਆਰ ਦੇ ਇਲਾਕੇ ਦੇ ਵਿੱਚੋਂ ਹਾਈ ਐਂਡ ਲਗਜ਼ਰੀ ਕਾਰਾਂ ਚੋਰੀ ਕਰਦੇ ਸੀਗੇ ਤੇ ਚੋਰੀ ਕਰਕੇ ਉਹਨਾਂ ਦੇ ਜਿਹੜੇ ਇੰਜਨ ਨੰਬਰ, ਚੈਸੀ ਨੰਬਰ ਹੈ, ਉਹ ਟੈਂਪਰਿੰਗ ਕਰਕੇ, ਚੇਂਜ ਕਰਕੇ ਉਹਨਾਂ ਦੇ ਜਿਹੜੇ ਇੰਜਨ ਚੈਸੀ ਨੰਬਰ, ਜਿਹੜੀਆਂ ਕੋਈ ਐਕਸੀਡੈਂਟਲ ਗੱਡੀਆਂ ਨੇ ਜਾਂ ਜਿਹੜੀਆਂ ਗੱਡੀਆਂ ਸਕ੍ਰੈਪ ਹੋਈਆਂ ਗੱਡੀਆਂ ਨੇ, ਉਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਲਗਾ ਕੇ ਉਹਨਾਂ ਨੂੰ ਫੇਕ ਰਜਿਸਟ੍ਰੇਸ਼ਨ ਡਾਕੂਮੈਂਟਸ ਤਿਆਰ ਕਰਕੇ ਉਹਨਾਂ ਨੂੰ ਪੰਜਾਬ, ਮੋਹਾਲੀ ਪੰਜਾਬ ਦੇ ਏਰੀਏ 'ਚ ਸੇਲ ਕਰਦੇ ਸੀ। ਇਹਨਾਂ ਤੋਂ ਅਸੀਂ ਇਹ ਜਿਹੜੇ ਪਹਿਲਾਂ ਅਸੀਂ 18 ਤਰੀਕ ਨੂੰ ਇਹਨਾਂ ਤੇ ਮੁਕੱਦਮਾ ਦਰਜ ਕਰਕੇ 312 ਨੰਬਰ ਮੁਕੱਦਮਾ ਥਾਣਾ ਸਿਟੀ ਖਰੜ ਦੇ ਵਿੱਚ, ਜਿਹਦੇ ਵਿੱਚ ਚੋਰੀ ਨਾਲ ਟੈਂਪਰਿੰਗ, ਫੋਰਜਰੀ ਦੇ ਸੈਕਸ਼ਨਸ ਲੱਗੇ ਸੀਗੇ। ਤੇ ਇਹਦੇ ਵਿੱਚ ਪਹਿਲਾਂ ਤਿੰਨ ਵਿਅਕਤੀ ਜਿਹੜੇ ਮੇਨ ਇਹਨਾਂ ਦਾ ਨਿਤੇਸ਼ ਸ਼ਰਮਾ, ਜਿਹੜਾ ਮੇਨ ਕਿੰਗਪਿਨ ਹੈ ਇਸ ਗਰੋਹ ਦਾ, ਨਾਲ ਉਹਦੇ ਰਣਵੀਰ ਤੇ ਰਮਨਜੋਤ। ਜਿਹੜਾ ਰਣਵੀਰ ਹੈ, ਇਹ ਬੇਸਿਕਲੀ ਟੈਕਨੀਕਲੀ ਕੁਆਲੀਫਾਈਡ ਲੜਕਾ ਹੈ। ਇਹਨੇ ਇੱਕ ਮਸ਼ੀਨ ਖਰੀਦੀ ਹੋਈ ਸੀ ਇੰਡੀਆ ਮਾਰਟ ਤੋਂ, ਜਿਹਦੇ ਨਾਲ ਇਹ ਇੰਜਨ ਨੰਬਰ, ਚੈਸੀ ਨੰਬਰ ਗੱਡੀਆਂ ਦੇ ਟੈਂਪਰ ਕਰਦਾ ਸੀਗਾ। ਤੇ ਉਸ ਤੋਂ ਬਾਅਦ ਸਬਸੀਕੁਐਂਟ ਅਸੀਂ ਇਹਨਾਂ ਦੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਦੋ ਦੋਸ਼ੀ ਹੋਰ, ਜਿਹੜੇ ਇੱਕ ਸਰਾਜ ਮੁਹੰਮਦ ਤੇ ਨਾਲ ਹੀ ਸ਼ਿਵ ਚਰਨ, ਇਹ ਦੋਨੋਂ ਵੀ ਅਰੈਸਟ ਕੀਤੇ। ਤੇ ਇਹਨਾਂ ਤੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਤੇ ਡਿਟੇਲ ਸਾਇੰਟੀਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਜਿਹੜੀਆਂ ਇਹਨਾਂ ਤੋਂ 18 ਗੱਡੀਆਂ ਜਿਹੜੀਆਂ ਰਿਕਵਰ ਕੀਤੀਆਂ ਨੇ, ਜਿਹੜੀਆਂ ਸਾਰੀਆਂ ਹਾਈ ਐਂਡ ਲਗਜ਼ਰੀ ਗੱਡੀਆਂ ਨੇ। ਇਹਨਾਂ ਦੇ ਵਿੱਚ ਫੋਰਚੂਨਰ, ਥਾਰ ਗੱਡੀ, ਬਲੈਰੋ, ਵਰਨਾ ਤੇ ਜਿਹੜੀਆਂ ਹੋਂਡਾ ਸਿਟੀ ਵਰਗੀਆਂ ਗੱਡੀਆਂ ਟੋਟਲ 18 ਸਾਨੂੰ ਰਿਕਵਰ ਹੋਈਆਂ ਨੇ। ਇਹ ਸਾਡੇ ਜਿਹੜੇ ਆਪਰੇਸ਼ਨ ਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਕੁਲਵਿੰਦਰ ਸਿੰਘ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਤਿੰਦਰ ਚੌਹਾਨ, ਸਾਡੇ ਇੰਚਾਰਜ ਸੀਆਈਏ ਹਰਮਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ ਹੁਣ ਤੱਕ ਅਸੀਂ 18 ਗੱਡੀਆਂ ਰਿਕਵਰ ਕਰ ਲਈਆਂ।
ਸਰ, ਇਹ ਗੱਡੀ ਚੋਰੀ ਕਰਦੇ ਸਨ, ਟੈਂਪਰਿੰਗ ਕਰਕੇ ਅੱਗੇ ਫਿਰ ਕਿਹਨਾਂ ਨੂੰ ਵੇਚਦੇ ਸੀ?
ਇਹ ਪੰਜਾਬ ਦੇ ਵਿੱਚ ਅੱਡ ਅੱਡ ਜਿਹੜੇ ਲੋਕਾਂ ਨੂੰ ਨੌਲੇਜ ਨਹੀਂ ਸੀਗੀ ਇਹਨਾਂ ਨੂੰ, ਕਿਉਂਕਿ ਫੇਕ ਡਾਕੂਮੈਂਟ ਤੇ ਫੇਕ ਰਜਿਸਟ੍ਰੇਸ਼ਨ ਨੰਬਰ, ਉਹਨਾਂ ਦੇ fake engine chassis number use ਕਰਦੇ ਸੀ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਸੇਲ ਕੀਤੀਆਂ ਹੋਈਆਂ ਸੀ। ਉਹ ਅਸੀਂ ਗੱਡੀਆਂ ਰਿਕਵਰ ਕੀਤੀਆਂ ਨੇ ਤੇ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ 'ਚ ਵੀ ਗਏ ਹਾਂ ਕਿ ਦੋ ਗੱਡੀਆਂ ਦੇ ਜਿਹੜੇ ਐਫਆਈਆਰ ਦਿੱਲੀ ਦੇ ਵਿੱਚ ਦਰਜ ਹੋਏ ਹੋਏ ਨੇ। ਇੱਕ ਗੱਡੀ ਦਾ, ਥਾਰ ਗੱਡੀ ਜਿਹੜੀ ਸਾਨੂੰ ਮਿਲੀ ਸੀ, ਉਹਦੀ ਰੋਹਿਣੀ ਦਿੱਲੀ ਦੇ ਵਿੱਚ ਐਫਆਈਆਰ ਲੌਜ ਹੈ ਚੋਰੀ ਦੀ। ਤੇ ਬਾਕੀ ਅਸੀਂ ਹੁਣ ਇਹਨਾਂ ਦੀ ਡੀਲਰਸ ਕੋਲੇ, ਮੈਨੂਫੈਕਚਰਰਸ ਤੋਂ ਇਹਨਾਂ ਦੀ ਡਿਟੇਲ ਲਵਾਂਗੇ ਓਰੀਜਨਲ ਇੰਜਨ ਚੈਸੀ ਨੰਬਰ ਦੇ ਬੇਸ ਤੇ, ਤੇ ਓਰੀਜਨਲ ਇਹਨਾਂ ਦੇ ਓਨਰਸ ਨੂੰ ਟ੍ਰੇਸ ਕਰਾਂਗੇ।
18 ਗੱਡੀਆਂ ਕਿਹੜੇ ਕਿਹੜੇ ਮਾਲਕਾਂ ਦੀਆਂ ਨੇ?
ਇਹਦੇ ਵਿੱਚੋਂ ਫੋਰਚੂਨਰ ਵੀ ਹੈ ਜੀ, ਚਾਰ ਕਰੇਟਾ ਗੱਡੀਆਂ ਨੇ, ਇੱਕ ਸਕਾਰਪੀਓ ਹੈ, ਦੋ ਮਹਿੰਦਰਾ ਥਾਰ ਨੇ, ਇੱਕ ਸਕਾਰਪੀਓ, ਇੱਕ ਮਹਿੰਦਰਾ XUV 500 ਹੈ, ਦੋ ਸਵਿਫਟ ਹੈ, ਤਿੰਨ ਟੋਇਟਾ ਗਲਾਂਜ਼ਾ ਨੇ, ਇੱਕ ਵਰਨਾ ਹੈ, ਇੱਕ ਹੋਂਡਾ ਸਿਟੀ, ਇੱਕ ਆਰਟਿਗਾ ਹੈ।
ਸਾਰੇ ਉਸੇ ਮਾਡਲ ਨੇ ਸਰ ਇਹ?
ਹਾਂਜੀ ਹਾਂ, ਸਾਰੇ ਜਿਹੜੀਆਂ ਰੀਸੈਂਟਲੀ ਕੋਈ 2021 ਤੋਂ ਲੈ ਕੇ 25 ਤੱਕ ਦੇ ਮਾਡਲ ਹੈ ਤੇ ਸਾਰੀਆਂ ਜਿਹੜੀਆਂ ਵਧੀਆ ਮਾਡਲਸ ਦੀਆਂ ਲਗਜ਼ਰੀ ਕਾਰਾਂ।
ਸਰ, ਜਿਹੜਾ ਮੁੱਖ ਮੁਲਜ਼ਮ ਹੈ ਨਿਤੇਸ਼ ਸ਼ਰਮਾ, ਜਿਹੜਾ ਤੁਸੀਂ ਦੱਸਿਆ 31 ਸਾਲ ਉਮਰ ਹੈ ਤੇ ਇਸ ਕਾਰ ਨੂੰ ਜਿਹੜਾ ਹੈ ਮਾਸਟਰ ਮਾਈਂਡ ਹੈ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਸੀ?
ਜੀ। ਦੇਖੋ, ਇਹ ਪਿਛਲੇ ਸਾਲ ਕੁ ਤੋਂ ਤਾਂ ਜਿਹੜੀਆਂ 18 ਗੱਡੀਆਂ ਇਹ ਇਹਨਾਂ ਨੇ ਪਿਛਲੇ ਸਾਲ ਤੋਂ ਚੋਰੀ ਕਰਕੇ ਸੇਲ ਕੀਤੀਆਂ ਨੇ। ਬਾਕੀ ਜਿਹੜੀ ਉਸ ਤੋਂ ਪਹਿਲਾਂ ਇਹਨਾਂ ਦੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਨਾਂ ਦੀ ਫਾਈਨੈਂਸ਼ੀਅਲ ਤੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ। ਤੇ ਇਹਦੇ ਵਿੱਚ ਜਿਹੜਾ ਇੱਕ ਰਣਵੀਰ ਸਿੰਘ ਨਾਮ ਦਾ ਲੜਕਾ ਹੈ, ਬਠਿੰਡੇ ਦਾ ਰਹਿਣ ਵਾਲਾ ਹੈ, ਇਹਦੀ ਉਮਰ 22-23 ਸਾਲ ਹੈ। ਇਹ ਟੈਕਨੀਕਲੀ ਕੁਆਲੀਫਾਈਡ ਹੈ, ਚੰਗਾ ਪੜ੍ਹਿਆ ਲਿਖਿਆ ਹੈ ਤੇ ਇਹਨੇ ਇੰਡੀਆ ਮਾਰਟ ਤੋਂ ਇੱਕ ਪੰਚਿੰਗ ਮਸ਼ੀਨ ਖਰੀਦੀ ਸੀਗੀ, ਜਿਹੜੀ ਕਿ ਇੰਜਨ ਚਾਸੀ ਨੰਬਰ ਤੇ ਪੰਚਿੰਗ ਕਰ ਸਕਦੀ ਹੈ। ਉਹ ਮਸ਼ੀਨ ਅਸੀਂ ਰਿਕਵਰ ਕੀਤੀ ਹੈ। ਉਹ ਮਸ਼ੀਨ ਦੇ ਨਾਲ ਇਹ ਜਿਹੜੇ ਚਾਸੀ ਨੰਬਰ ਆਪਣਾ ਬਾਅਦ ਵਿੱਚ ਟੈਂਪਰਿੰਗ ਕਰਦਾ ਸੀ।
ਸਰ, ਸਰਾਜ ਅਨਵਰ ਸੰਧੂ ਜਿਹੜਾ ਨਾਮਜ਼ਦ ਦੋਸ਼ੀ ਆ, ਉਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਸੀਗਾ ਜਿਹੜਾ ਵਾਂਟਡ ਸੀ?
ਦੇਖੋ, ਇਹ ਜਿਹੜਾ ਸਰਾਜ ਅਨਵਰ ਨਾਮ ਦਾ ਵਿਅਕਤੀ ਹੈ, ਇਹ ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਨੂੰ ਇਹਦੀ ਭਾਲ ਕਰ ਰਹੀ ਸੀ। ਉਹਨਾਂ ਵੱਲੋਂ, ਉਹਨਾਂ ਕੋਲ ਇਹਨਾਂ ਦਾ ਐਫਆਈਆਰ ਲੌਜਡ ਹੈ। ਬੇਸਿਕਲੀ ਮੇਰੇ ਖਿਆਲ ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਇਹਨਾਂ ਨੇ ਗੱਡੀਆਂ ਚੋਰੀ ਕੀਤੀਆਂ, ਉਸੇ ਮਾਮਲੇ ਦੇ ਵਿੱਚ ਉਹ ਉਹਨਾਂ ਨੂੰ ਲੋੜੀਂਦਾ ਹੋਊਗਾ।
ਸਾਰੀਆਂ ਗੱਡੀਆਂ ਵੇਚ ਚੁੱਕੇ ਸੀ ਕਿ ਇਹਨਾਂ 'ਚ ਕੋਈ ਵੇਚਣ ਦੀ ਤਿਆਰੀ?
ਜਦੋਂ ਅਸੀਂ ਫਸਟ ਡੇ ਇਹਨਾਂ ਨੂੰ ਅਰੈਸਟ ਕੀਤਾ ਥਾਰ ਗੱਡੀ ਦੇ ਨਾਲ ਇੱਕ, ਉਸ ਟਾਈਮ ਇਹ ਗੱਡੀ ਵੇਚਣ ਆ ਰਹੇ ਸੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਸ ਤੋਂ ਬਾਅਦ ਜਿਹੜੀਆਂ ਕੁਝ ਗੱਡੀਆਂ ਇਹ ਵੇਚ ਚੁੱਕੇ ਸੀ, ਕੁਝ ਅਸੀਂ ਇਹਨਾਂ ਤੋਂ ਰਿਕਵਰ ਕੀਤੀਆਂ ਨੇ।
ਤੁਸੀਂ ਕਾਰ ਡੀਲਰ ਦੀ ਵੀ ਇਨਵੋਲਵਮੈਂਟ ਹੈ ਇਸ ਵਿੱਚ?
ਇਹ ਅਸੀਂ ਜਿਹੜੇ ਬੇਸਿਕਲੀ ਇਹਨਾਂ ਚੋਂ ਸਰਾਜ ਅਨਵਰ ਹੈ, ਸ਼ਿਵ ਚਰਨ ਹੈ, ਇਹ ਕਾਰ ਡੀਲਰੀ ਦਾ ਹੀ ਕੰਮ ਕਰਦੇ ਸੀਗੇ ਤੇ ਹੋਰ ਇਹ ਚ ਕੀ ਕੀ ਕਿਹਨਾਂ ਦਾ ਰੋਲ ਹੈ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਰਜਿਸਟ੍ਰੇਸ਼ਨ ਅਥਾਰਟੀ ਆ ਸਾਹਮਣੇ ਆਈ ਹੈ।
ਦੇਖੋ ਜੀ, ਅਸੀਂ ਉਹ ਸਾਰਾ ਰਿਕਾਰਡ ਇਹਨਾਂ ਦਾ ਰਜਿਸਟ੍ਰੇਸ਼ਨ ਦਾ ਅਪਲਾਈ ਕਰਤਾ ਹੈ। ਜੇ ਉਹਦੇ ਵਿੱਚ ਕੋਈ ਮਤਲਬ ਜਿਹੜਾ ਡਿਊ ਪ੍ਰੋਸੀਜਰ SOP ਨਹੀਂ ਫੋਲੋ ਹੋਇਆ, ਤਾਂ ਅਸੀਂ ਉਹਦੇ ਤੇ ਜੋ ਵੀ ਹੈ ਉਹਦੇ ਅਕੋਰਡਿੰਗਲੀ ਅਸੀਂ ਅੱਗੇ ਪ੍ਰੋਸੀਡ ਕਰਾਂਗੇ।
ਸਰ, ਹੋਰ ਵੀ ਗੱਡੀਆਂ ਰਿਕਵਰ ਹੋਣ ਦੀ ਆਸ ਹੈ?
ਦੇਖੋ, ਇਹਦੇ ਵਿੱਚ ਸਾਨੂੰ ਕੁਝ ਦੋਸ਼ੀ ਹੋਰ ਵੀ ਹੈ, ਅਸੀਂ ਉਹਨਾਂ ਦੀ ਭਾਲ ਕਰ ਰਹੇ ਹਾਂ। ਜੇ ਕੋਈ ਉਹਨਾਂ ਨੂੰ ਅਰੈਸਟ ਕਰਕੇ ਜੇ ਸਾਨੂੰ ਕੁਝ ਹੋਰ ਪਤਾ ਲੱਗਿਆ ਤਾਂ ਉਹ ਅੱਗੇ ਇਨਵੈਸਟੀਗੇਟ ਕੀਤਾ ਜਾਊਗਾ। ਰੀਸੈਂਟਲੀ ਅਸੀਂ ਹਲੇ ਕੇਸ ਰਜਿਸਟਰ ਕੀਤਾ।
ਸਰ, ਕਿੰਨੀ ਕੀਮਤ
ਮੋਹਾਲੀ ਦੇ ਵਿੱਚ ਪਹਿਲੇ ਹੀ ਰਿਕਵਰੀ ਹੈ ਜਾਂ ਪਹਿਲਾਂ ਵੀ?
ਦੇਖੋ, ਮੋਹਾਲੀ ਪੁਲਿਸ ਆਪਾਂ ਰੈਗੂਲਰਲੀ ਮਿਲਦੇ ਰਹਿੰਦੇ ਹਾਂ। ਮੈਂ ਪਹਿਲਾਂ ਵੀ ਦੱਸਿਆ ਵੀ ਸਾਡੇ ਐਸਐਸਪੀ ਸਾਹਿਬ ਦੇ ਅੰਡਰ ਅਸੀਂ ਚੰਗਾ ਕੰਮ ਰੈਗੂਲਰ ਕਰ ਰਹੇ ਹਾਂ ਤੇ ਜਿਹੜੀ ਚੋਰੀ ਦੀ ਇਸ ਤਰ੍ਹਾਂ ਦੀ ਵੱਡੀ ਰਿਕਵਰੀ ਇਹ ਰੀਸੈਂਟ ਟਾਈਮ ਦੇ ਵਿੱਚ ਹੋਣੀ ਹੋਈ ਹੈ, ਉਸ ਤੋਂ ਪਹਿਲਾਂ ਵੀ ਮੇਰੇ ਖਿਆਲ 'ਚ ਹੋਈਆਂ ਹੋਣਗੀਆਂ।
ਸਰ, ਇੱਕ ਦੋਸ਼ੀ ਸ਼ਿਵ ਚਰਨ ਦਾਸ ਜਿਹੜਾ ਸਰ, ਉਹ ਬੀਪੀਐਡ, ਐਮਪੀਐਡ ਤੱਕ ਫੁੱਲੀ ਕੁਆਲੀਫਾਈਡ ਆ। ਤੇ ਇਹ ਮਤਲਬ ਸ਼ਾਰਟ ਟਰਮ ਤੇ ਦਿਮਾਗ ਨਾਲ ਵੀ ਸ਼ਾਰਪ ਤੇ ਇਸ ਤਰ੍ਹਾਂ ਇਸ ਲਾਈਨ 'ਚ ਕਿਵੇਂ ਆ?
ਦੇਖੋ, ਇਹ ਕ੍ਰਿਮੀਨਲ ਸਾਈਕੋਲੋਜੀ ਹੈ, ਬੰਦੇ ਦਾ ਕਿਸ ਟਾਈਮ ਮਾਈਂਡ ਕ੍ਰਿਮੀਨਲ ਟੈਂਡੈਂਸੀ ਉਹਦੇ ਮਾਈਂਡ 'ਚ ਆ ਜਾਏ, ਆਪਾਂ ਕੁਝ ਨਹੀਂ ਕਹਿ ਸਕਦੇ। ਉਹਦੀ ਐਜੂਕੇਸ਼ਨ ਕੁਆਲੀਫਿਕੇਸ਼ਨ, ਐਜੂਕੇਸ਼ਨ ਬੰਦੇ ਨੂੰ ਇੱਕ ਗਾਈਡੈਂਸ ਦੇ ਸਕਦੀ ਹੈ, ਬਟ ਉਹਨੇ ਜੇ ਕੋਈ ਕ੍ਰਿਮੀਨਲ ਐਕਟੀਵਿਟੀ 'ਚ ਪੈਣਾ ਹੈ ਤਾਂ ਉਹਨੂੰ ਕੋਈ ਰੋਕ ਤਾਂ ਨਹੀਂ ਸਕਦਾ। ਉਹਦੇ ਲਈ ਕੋਈ ਕੁਆਲੀਫਿਕੇਸ਼ਨ ਹੋਣਾ ਜਾਂ ਨਾ ਹੋਣਾ ਇੱਕ ਸੈਕੰਡਰੀ ਗੱਲ ਹੈ, ਬਟ ਇਹ ਹੈ ਕਿ ਇਹ ਪੜ੍ਹੇ ਲਿਖੇ, ਸਾਰੇ ਹੀ ਪੜ੍ਹੇ ਲਿਖੇ ਨੇ, ਤਾਂ ਹੀ ਇਹਨਾਂ ਨੂੰ ਇਹ, ਕਿਉਂਕਿ ਟੈਕਨੀਕਲ ਤਰੀਕੇ ਨਾਲ ਇਹਨਾਂ ਨੇ ਕ੍ਰਾਈਮ ਕੀਤਾ ਹੋਇਆ ਸੀਗਾ, engine number, chassis number change ਕਰਕੇ। ਉਸ ਤੋਂ ਬਾਅਦ ਫਿਰ ਇਹ ਗੱਡੀਆਂ ਉਸੇ ਮਾਡਲ ਦੀਆਂ, ਰੈਲੀਵੈਂਟ ਜਿਹੜਾ ਮਾਡਲ ਦੀ ਗੱਡੀ ਚੋਰੀ ਕਰਦੇ ਸੀਗੇ, ਉਸੇ ਮਾਡਲ ਦੀ ਗੱਡੀ ਦੇਖਦੇ ਸੀ ਜਿਹੜੀ ਸਕ੍ਰੈਪ ਹੋਈ ਹੋਵੇ ਤੇ ਉਹਦਾ ਜਿਹੜਾ engine number, chassis number procure ਕਰਕੇ ਫਿਰ ਇਹ ਪੰਚਿੰਗ ਕਰਦੇ ਸੀਗੇ। ਉਸ ਤੋਂ ਬਾਅਦ ਉਹਦੇ ਫੇਕ ਡਾਕੂਮੈਂਟਸ ਤਿਆਰ ਕਰਦੇ ਸੀ।
ਸਰ, ਫਿਰ ਆਰਸੀ ਵੀ ਡੁਪਲੀਕੇਟ ਕਢਾ ਸੀ?
ਹਾਂਜੀ, ਹਾਂ, ਆਰਸੀ ਵੀ ਡੁਪਲੀਕੇਟ ਬਣਦੀ ਸੀ ਸਬਸੀਕੁਐਂਟਲੀ।
ਇਸ ਤਰ੍ਹਾਂ ਦੀ ਮਤਲਬ ਜਿਵੇਂ ਠੱਗੀ 'ਚ ਫਸ ਜਾਂਦੇ ਨੇ, ਜਿਵੇਂ ਸਸਤਾ ਵਾਹਨ, ਉਹਨਾਂ ਵਾਸਤੇ ਕੋਈ ਸਬਕ ਜਾਂ ਤੁਹਾਡੇ ਵੱਲੋਂ ਅਪੀਲ?
ਦੇਖੋ, ਉਹਦੇ 'ਚ ਇਹੀ ਹੈ ਕਿ ਆਥੋਰਾਈਜ਼ਡ ਰਿਟੇਲਰਸ ਤੋਂ ਗੱਡੀ ਲੈਣ ਤੇ ਸੈਕੰਡਲੀ ਜਿਹੜਾ ਸਾਡਾ ਇੱਕ ਸੈਟ ਪ੍ਰੋਸੀਜਰ ਹੈ ਕਿ ਉਹ ਪੁਲਿਸ ਤੋਂ ਆ ਕੇ ਇੱਕ NCRB portal ਤੋਂ ਅਸੀਂ ਰਿਪੋਰਟ ਦਿੰਦੇ ਹਾਂ ਕਿ ਗੱਡੀ ਦੀ ਕੋਈ ਚੋਰੀ ਰਿਕਵਰ ਤਾਂ ਨਹੀਂ, ਚੋਰੀ ਰਿਪੋਰਟ ਤਾਂ ਨਹੀਂ ਹੋਈ। ਉਹ ਜ਼ਰੂਰ ਵੈਰੀਫਾਈ ਕਰਾਉਣ ਤੇ ਇੱਕ ਆਪਣੇ ਜਿਹੜੀ ਜਦੋਂ ਵੀ ਪਰਚੇਜ਼ ਕਰਦੇ ਨੇ, ਉਹ ਆਥੋਰਾਈਜ਼ਡ ਰਿਟੇਲਰ ਹੋਵੇ, ਆਥੋਰਾਈਜ਼ਡ ਡੀਲਰ ਰਿਟੇਲਰ ਹੋਵੇ।